ਹਾਂਜੀ ਦੋਸਤੋ, ਆ ਤੁਹਾਨੂੰ ਦਿਖਾ ਦਈਏ ਫਿਰੋਜ਼ਪੁਰ ਦੀ ਬਸੰਤ। ਸਾਰਾ ਬਾਜ਼ਾਰ ਸਜਿਆ ਹੋਇਆ ਹੈ, ਦੇਖ ਸਕਦੇ ਹੋ ਤੁਸੀਂ। ਆਓ ਤੁਹਾਨੂੰ ਅੱਗੇ ਤੱਕ ਲੈ ਕੇ ਚੱਲਦੇ ਹਾਂ। ਬਹੁਤ ਹੀ ਸੋਹਣੀਆਂ ਰੌਣਕਾਂ ਲੱਗੀਆਂ ਹੋਈਆਂ, ਲੋਕ ਦੂਰ ਨੇੜੇ ਤੋਂ ਆਉਂਦੇ ਆ। ਪੰਜਾਬ ਦਾ ਮਸ਼ਹੂਰ ਫਿਰੋਜ਼ਪੁਰ ਦਾ ਬਸੰਤ ਲੋਕੀ ਦੂਰੋਂ ਦੂਰੋਂ ਤੋਂ ਦੇਖਣ ਆਉਂਦੇ ਆ। ਅੱਜ ਤੁਹਾਨੂੰ ਦਿਖਾ ਦਈਏ, ਸਾਰੇ ਬਾਜ਼ਾਰ ਵਿੱਚ ਸਾਰੇ ਲੋਕੀ ਬੜੇ ਚਾਵਾਂ ਦੇ ਨਾਲ ਇਹ ਤਿਉਹਾਰ ਮਨਾ ਰਹੇ ਆ। ਅੱਗੇ ਤੱਕ ਲੈ ਕੇ ਚੱਲਦੇ ਹਾਂ ਤੁਹਾਨੂੰ। ਅੱਗੇ ਜਿਹੜਾ ਬਾਜ਼ਾਰ ਸਜਿਆ ਹੈ ਤੇ ਉਹ ਬਹੁਤ ਹੀ ਨਜ਼ਾਰੇਦਾਰ ਬਾਜ਼ਾਰ ਯਾਨੀ ਕਿ ਸਜਿਆ ਹੈ, ਬੜਾ ਹੀ ਭਾਰਾ। ਤੇ ਤੁਹਾਨੂੰ ਦਿਖਾਉਣੇ ਆਪਾਂ ਤੇ ਦੂਰ ਚੱਲਦੇ ਹੋਏ ਜੋ ਤੁਹਾਨੂੰ ਦਿਖਾ ਰਹੇ ਹਾਂ ਸੀਨ ਆਪਾਂ। ਇਹ ਵੇਖੋ ਜੀ, ਕਿੰਨੀਆਂ ਸੋਹਣੇ ਬੱਚਿਆਂ ਦੇ ਖਰੀਦਣ ਵਾਲੇ ਮਾਸਕ ਤੇ ਖੇਡਾਂ ਹਨਾ, ਬੱਚੇ ਬੜਾ ਇੰਜੋਏ ਕਰਦੇ ਆ। ਤੇ ਆਹ ਤੁਸੀਂ ਦੇਖ ਸਕਦੇ ਹੋ, ਵੱਧ ਤੋਂ ਵੱਧ ਮਾਸਕ ਪਏ ਆ ਤੇ ਮੂੰਹ ਤੇ ਚੜ੍ਹਾ ਕੇ ਬੱਚਿਆਂ ਦੇ ਜੋ ਫਨ ਕਰਦੇ ਬੱਚੇ। ਤੇ ਤੁਸੀਂ ਦੇਖ ਸਕਦੇ ਹੋ, ਇਹ ਜੋ ਵੇਚਣ ਵਾਲੇ ਵਿਚਾਰੇ ਪਹਿਲਾਂ ਹੀ 10 ਦਿਨ ਪਹਿਲਾਂ ਹੀ ਇਹ ਲਾ ਕੇ ਬੈਠ ਜਾਂਦੇ ਆ, ਕਿਉਂਕਿ ਦੇਖੋ ਤੁਸੀਂ, ਬੜਾ ਹੀ ਵਧੀਆ ਮਾਹੌਲ ਬਣਿਆ ਹੋਇਆ ਬਸੰਤ ਦਾ ਤੇ ਦੁਕਾਨਾਂ ਸਜੀਆਂ ਹੋਈਆਂ ਬਾਜ਼ਾਰ 'ਚ ਤੇ ਵੇਚਣ ਵਾਲੇ ਵੀਰ 10 ਦਿਨ ਪਹਿਲਾਂ ਹੀ ਦੁਕਾਨਾਂ ਲਾ ਦਿੰਦੇ ਆ ਬੱਚਿਆਂ ਦੇ ਖਰੀਦਣ ਵਾਸਤੇ। ਤੁਸੀਂ ਦੇਖ ਸਕਦੇ ਹੋ ਨਾ। ਤੇ ਇਹ ਛੋਟੇ ਛੋਟੇ ਬੱਚੇ ਵੀ ਸੇਲ ਕਰਦੇ ਇਹਨਾਂ ਚੀਜ਼ਾਂ ਨੂੰ ਤੇ ਬੜਾ ਖੂਬਸੂਰਤ ਮਾਹੌਲ ਸਜਿਆ ਹੋਇਆ। ਇਹ ਬਸੰਤ ਪੰਜਾਬ ਦਾ ਮਸ਼ਹੂਰ ਆ ਜੀ ਇਹ ਫਿਰੋਜ਼ਪੁਰ ਦੇ ਵਿੱਚ। ਦੂਰ ਜਲੰਧਰ ਤੋਂ, ਲੁਧਿਆਣੇ ਤੋਂ, ਦਿੱਲੀ ਤੋਂ ਲੋਕ ਬੜੇ ਦੂਰ ਦੂਰ ਤੱਕ ਆਉਂਦੇ ਇੱਥੇ ਮਨਾਉਣ, ਕਿਉਂਕਿ ਇੱਥੇ ਟ੍ਰੈਂਡਿੰਗ ਦੇ ਵਿੱਚ ਇਹ ਬਸੰਤ ਮਨਾਇਆ ਜਾਂਦਾ। ਤੁਸੀਂ ਦੇਖੋ, ਵੇਚਣ ਵਾਲੇ ਵਿਚਾਰੇ ਇੱਦਾਂ ਮਿਹਨਤ ਮਜ਼ਦੂਰੀ ਕਰਦੇ ਆ। ਤੇ ਲਾਈਕ ਕਰੋ ਜੀ ਵੱਧ ਤੋਂ ਵੱਧ ਵੀਡੀਓ।